ਨੇ ਸਾਨੂੰ ਬਹੁਤ ਜ਼ਿਆਦਾ ਭਰੋਸਾ ਦਿੱਤਾ ਹੈ। ਉਹਨਾਂ ਕੋਲ ਰਿਪੋਰਟ ਜਿਹੜੀ ਆ ਦੋ ਕੁ ਦਿਨ ਪਹਿਲਾਂ ਹੀ ਪਹੁੰਚੀ ਆ ਸਾਰੀ ਸਾਈਨ ਹੋ ਕੇ। ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਬੇਫਿਕਰ ਹੋ ਜਾਓ, ਅੱਜ ਦੇ ਅੱਜ ਹੀ ਉਹ ਫਾਰਵਰਡ ਕਰ ਰਹੇ ਆ ਤੇ ਸਾਨੂੰ ਉਹਨਾਂ ਤੇ ਬੜਾ ਭਰੋਸਾ ਵਾ। ਇੱਕ ਆਈਪੀਐਸ ਅਫਸਰ ਹੈ ਤੇ ਸਾਨੂੰ ਨਹੀਂ ਲੱਗਦਾ ਕਿ ਸਾਡੀ ਫਾਈਲ ਅੱਜ ਰੁਕੇਗੀ ਇੱਥੇ। ਤੇ ਫਿਲਹਾਲ ਅਸੀਂ ਸਾਰੇ ਐਸਪੀ ਆਫਿਸ ਜਾ ਰਹੇ ਹਾਂ, ਐਸਪੀ ਸਾਹਿਬ ਨੂੰ ਮਿਲਣ ਜਾ ਰਹੇ ਹਾਂ ਤੇ ਉੱਥੇ ਜਾ ਕੇ ਹੀ ਬਾਕੀ ਦੀ ਐਸਪੀ ਸਾਹਿਬ ਨਾਲ ਗੱਲ ਕਰਾਂਗੇ। ਬਾਕੀ ਅਸੀਂ ਪੁਲਿਸ ਦੀ ਕਾਰਵਾਈ ਦੇ ਵਿੱਚ ਅਸੀਂ ਪੁਲਿਸ ਨੂੰ ਨਹੀਂ ਗਲਤ ਕਹਿ ਰਹੇ ਕਿ ਇਹਨਾਂ ਨੇ ਗਲਤ ਕੀਤਾ। ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜਾ ਦੂਜਾ ਧਿਰ ਸੀ ਨਾ, ਉਹ ਬਾਰ-ਬਾਰ ਪੁਲਿਸ ਨੂੰ ਕਨਫਿਊਜ਼ ਕਰਨ ਵਾਸਤੇ ਹਾਈ ਕੋਰਟ ਰਿਟਾਂ ਪਾਈ ਜਾ ਰਿਹਾ ਸੀ ਕਿ ਕਦੀ ਪੁਲਿਸ ਉਹਨਾਂ ਦਾ ਸਾਥ ਨਹੀਂ ਦੇ ਰਹੀ, ਕਦੀ ਪੁਲਿਸ ਉਹਨਾਂ ਨਾਲ ਧੱਕਾ ਕਰ ਰਹੀ। ਮਤਲਬ ਕਿ ਪੁਲਿਸ ਨੂੰ ਜ਼ਿਆਦਾ ਕਨਫਿਊਜ਼ ਕਰਨ ਵਾਸਤੇ ਉਹਨਾਂ ਨੇ ਕੇਸ ਨੂੰ ਡਿਲੇ ਕੀਤਾ ਗਿਆ ਹੈ। ਉਹ ਸਾਰੀਆਂ ਤੁਹਾਨੂੰ ਇਨਫੋਰਮੇਸ਼ਨ ਉੱਥੋਂ ਮਿਲ ਜਾਣਗੀਆਂ। ਏਸੀਪੀ ਸਾਹਿਬ ਵੱਲੋਂ ਸਾਨੂੰ ਪੂਰਾ ਭਰੋਸਾ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਅੱਜ ਦੇ ਅੱਜ ਹੀ ਸਾਰੀ ਕਾਰਵਾਈ ਕਰ ਦਿੱਤੀ ਜਾਏਗੀ।
ਠੀਕ ਹੈ।
ਠੀਕ ਹੈ ਜੀ। ਇਹ ਤਿੰਨ ਕੇਸ ਰਜਿਸਟਰਡ ਹੋਏ, ਤਿੰਨ ਲੈਣ ਚਾਹੋ।
ਹਾਂਜੀ, ਜਸ਼ਨਪ੍ਰੀਤ ਸਿੰਘ ਹੈ ਜੀ। ਮੈਂ my father name Sardar Charanjit Singh. ਮੇਰੇ ਨਾਲ ਇੱਕ ਕਿਲੋ ਕਰੋੜ ਦੀ ਦੋ ਭਰਾ ਠੱਗੀ ਕਰਕੇ ਦੋ ਮਹੀਨੇ ਪਹਿਲਾਂ ਇੱਥੋਂ ਭੱਜ ਗਏ ਨੇ ਤੇ ਮੈਂ ਦੋ ਮਹੀਨੇ ਤੋਂ ਦਰਖਾਸਤ ਦਿੱਤੀ ਹੋਈ ਹੈ, ਹਜੇ ਤੱਕ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਅੱਜ ਏਸੀਪੀ ਸਾਹਿਬ ਕੋ ਆਪਾਂ ਸਾਰੇ ਜਣੇ ਇਕੱਠੇ ਹੋ ਕੇ ਆਏ ਸੀ ਕਿ ਏਸੀਪੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਿਵਾਇਆ ਕਿ ਅੱਜ ਦੋ ਤਿੰਨ ਵਜੇ ਤੱਕ ਮੈਂ ਫਾਈਲ ਅੱਗੇ ਤੋਰ ਕੇ ਉਹਨਾਂ ਤੋਂ ਸਖਤ ਤੋਂ ਸਖਤ ਕਾਰਵਾਈ ਕਰਾਂਗਾ।
ਕਿੰਨੇ ਕਿੱਦਾਂ ਹੋਏ ਤੁਸੀਂ, ਕਿੱਦਾਂ ਉਹਦੇ?
ਕਿੰਨਾ ਸੋਨਾ ਲੈ ਗਏ
ਸਾਡਾ ਉਹਨਾਂ ਨਾਲ ਅ, ਕਾਰੋਬਾਰ ਮੈਂ- ਜਿੱਦਾਂ ਸਾਡਾ ਫਰੈਂਡ ਸਰਕਲ ਸੀ, ਉਹਨਾਂ ਨਾਲ ਕਾਰੋਬਾਰ ਸਾਡਾ ਲੈਣ ਦੇਣ ਸੀ, ਰੋਜ਼ ਚੱਲਦਾ ਸੀ ਤਿੰਨ ਚਾਰ ਸਾਲਾਂ ਤੋਂ। ਬਟ ਉਹਨਾਂ ਨੇ ਇਸ ਟਾਈਮ ਆ ਕੇ ਦੋ ਮਹੀਨੇ ਤੋਂ ਪਹਿਲਾਂ ਘਰੋਂ ਭੱਜ ਗਏ ਨੇ ਸਾਰੇ। ਦਸ ਕਿਲੋ ਦਾ ਫਰਾਡ ਕਰਕੇ ਅ- ਇੱਕ ਸਿਮਰਨਜੀਤ ਸਿੰਘ ਤੇ ਰਮਨਦੀਪ ਸਿੰਘ, ਇਹਨਾਂ ਦਾ ਨਾਲ ਸਾਰੇ ਨਾਲ ਫਰਾਡ ਹੋਇਆ।
ਕਿੰਨੀ ਕੀਮਤ ਬਣਦੀ ਟੋਟਲ ਸੋਨੇ ਦੀ?
ਕੀਮਤ ਦੀ ਕਰੀਬ ਚੌਦਾਂ ਕਰੋੜ ਘੱਟੋ ਘੱਟ ਸਰ ਸੋਨਾ ਲੈ ਕੇ ਫਰਾਰ ਹੋਏ ਨੇ।
ਸਾਰੇ ਸਾਰੇ ਮੈਂ ਕਿ ਪੂਰੇ ਬਾਜ਼ਾਰ ਇਸ ਮੁੰਡੇ ਦਾ ਇਕੱਲੇ ਦਾ ਡੇਢ ਕਰੋੜ ਆ।
ਸਾਰੇ ਬਾਜ਼ਾਰ ਦਾ।
ਤੁਹਾਡਾ ਕਿੰਨਾ ਜੀ?
ਮੇਰੇ ਇਕੱਲੇ ਦਾ ਡੇਢ ਕਰੋੜ ਜੀ।
ਹੁਣ ਕੀ ਆਸ਼ਵਾਸਨ ਦਵਾਇਆ ਗਿਆ ਤੁਹਾਨੂੰ?
ਉਹ ਕਹਿੰਦੇ ਨੇ ਕਿ ਫਾਈਲ ਅੱਗੇ ਤੋਰਦੇ ਨੇ। ਮੇਰਾ ਸਾਰਾ ਘਰ-ਬਾਰ ਸਾਰਾ ਵਿਕਣ ਤੇ ਆਇਆ ਹੈ। ਮੈਂ ਸਾਰਾ ਬਿਹਾਰ 'ਚ ਮੋਦਵਾਰ ਬੰਦੇ ਸਾਡੇ ਨਾਲ ਸਾਰੇ ਆਏ ਨੇ, ਐਸੋਸੀਏਸ਼ਨ ਦੇ ਸਾਰੇ ਪ੍ਰਧਾਨ ਆਏ ਸੀ, ਨਾਲ ਕੌਂਸਲਰ ਸਾਹਿਬ ਆਏ ਸੀ ਹੁਣੇ, ਉਹਨਾਂ ਨੂੰ ਸਾਰੇ ਮਿਲ ਕੇ ਹੁਣੇ ਆਏ ਆ। ਹੁਣ ਆਪਾਂ ਸਾਰੇ ਐਸਪੀ ਆਫਿਸ ਦੇ ਸ- ਅ, ਸਾਹਿਬ ਕੋਲ ਚੱਲੇ ਆ, ਉਹਨਾਂ ਕੋਲ ਕਿਸੇ ਫਾਈਲ ਅੱਗੇ ਤੋਰ ਕੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਹਾਂਜੀ, ਦੋ ਮਹੀਨੇ ਹੋ ਗਏ।
ਦੋ ਮਹੀਨੇ ਹੋ ਗਏ, ਹਾਂਜੀ ਹਾਂਜੀ।
ਠੀਕ ਹੈ।
ਕਾਰਵਾਈ ਕਿਉਂ ਨਹੀਂ ਹੋਈ ਹਲੇ ਤੱਕ?
ਕਾਰਵਾਈ ਪਤਾ ਨਹੀਂ ਜੀ, ਉਹਦੇ ਏਸੀਪੀ ਸਾਹਿਬ ਦੱਸਣਗੇ ਕਿਉਂ ਨਹੀਂ ਹੋਈ ਕਾਰਵਾਈ, ਕਿ ਉਹਨਾਂ ਦਾ ਇੱਕ ਫੁੱਫੜ ਹੈ ਕਿ ਜੋ ਸਬ ਇੰਸਪੈਕਟਰ, ਉਹ ਸਾਨੂੰ ਅੱਗੇ ਧਮਕੀਆਂ ਲਾਉਂਦਾ ਹੈ ਕਿ ਤੁਸੀਂ ਕਾਰਵਾਈ ਕਰਕੇ ਵਿਖਾਓ, ਕੁਛ ਨਹੀਂ ਹੋਣਾ ਤੁਹਾਡੇ ਕੋਲ।
ਉਹਨਾਂ ਦਾ ਵੀ ਇਹੀ ਕੰਮ ਸੀ, ਉਹ ਵੀ ਇਹੀ ਕੰਮ?
ਉਹਨਾਂ ਦਾ, ਹਾਂਜੀ, ਉਹਨਾਂ ਦਾ ਵੀ ਇਹੀ ਕੰਮ ਹੈ ਜੀ। ਨਹੀਂ, ਉਹ ਤਾਂ ਫੁੱਫੜ ਸਬ ਇੰਸਪੈਕਟਰ ਹੈਗਾ ਆ। ਜਿਹੜੇ ਦੋ ਮੁੰਡੇ ਆ, ਉਹਨਾਂ ਦਾ ਸੋਨੇ ਦਾ ਕੰਮ ਹੈ। ਉਹ ਫੁੱਫੜ ਨਾਲ ਉਹ ਸਾਨੂੰ ਉਲਟੀਆਂ ਧਮਕੀਆਂ ਲਾਉਂਦੇ ਆ, ਤੁਹਾਨੂੰ ਗੋਲੀਆਂ ਮਾਰ ਦੇਣੀਆਂ, ਤੁਹਾਨੂੰ ਇਹ ਕਰ ਦੇਣਾ, ਤੁਹਾਨੂੰ ਉਹ ਕਰ ਦੇਣਾ। ਉਲਟਾ ਨੂੰ ਹਰਾਸਮੈਂਟ ਕਰਦੇ ਆ। ਹਾਂਜੀ, ਹਰਾਸਮੈਂਟ ਕਰਦੇ ਉਲਟਾ ਨੂੰ।
ਠੀਕ ਹੈ।
ਉਹ ਸਾਹਿਲ ਤੇ ਮੋਹਿਤ ਜ਼ਿੰਮੇਵਾਰ ਹੋਣਗੇ ਜੀ।
ਇੱਕ ਸਰ ਸਾਨੂੰ ਮੈਸੇਜ ਕਰਨ ਦੇ ਆ ਕਿ ਤੁਹਾਡੀ ਦਸ ਸਾਰਿਆਂ ਦੀ ਦਸ ਕਿਲੋ ਦੀ।
ਕੀ ਨਾ ਮਾਮਲਾ, ਕੀ ਮਾਮਲਾ?
ਇਹ ਜੀ ਇੱਥੋਂ ਅ, ਲਗਭਗ ਮਹੀਨਾ ਡੇਢ ਮਹੀਨਾ ਪਹਿਲਾਂ ਦੋ ਭਰਾ ਜਿਹੜੇ ਸੀ, ਅਮਨਦੀਪ ਸਿੰਘ ਤੇ ਮਨਦੀਪ ਸਿੰਘ, ਅ, ਉਹਨਾਂ ਦੇ ਖਿਲਾਫ ਕੁਝ ਕੰਪਲੇਂਟ ਸਾਨੂੰ ਮਿਲੀਆਂ ਸੀ। ਇਹ ਬਾਜ਼ਾਰ ਦੇ ਵਿੱਚੋਂ ਕਾਫੀ ਸੁਨਿਆਰਿਆਂ ਨਾਲ ਜਿਹੜਾ ਸੋਨੇ ਦੀ ਠੱਗੀ ਮਾਰ ਕੇ ਜਿਹੜੇ ਆ ਫਰਾਰ ਹੋ ਗਏ ਨੇ, ਜਿਹਦੇ ਸੰਬੰਧ 'ਚ ਇਹਨਾਂ ਨੇ ਕਮਿਸ਼ਨਰ ਆਫ ਪੁਲਿਸ Amritsar ਜੀ ਨੂੰ ਕੰਪਲੇਂਟ ਮੂਵ ਕੀਤੀਆਂ ਸੀ, ਜੋ ਸਾਰੀਆਂ ਕੰਪਲੇਂਟਾਂ ਦੀ ਪੜਤਾਲ ਜਿਹੜੀ ਆ ਸਾਡੇ ਵੱਲੋਂ ਕੀਤੀ ਜਾ ਰਹੀ ਹੈ।
ਤੇ ਸਰ, ਕੀ ਇਹ ਜਿਹੜੇ ਦੋਵੇਂ ਬੰਦੇ ਦੋਸ਼ੀ ਪਾਏ ਗਏ ਉਹਦੇ?
ਜੀ, ਇਹ ਪ- ਇਹਦੀ ਜਿਹੜੀ ਪੜਤਾਲ ਜਿਹੜੀ ਕੀਤੀ ਜਾ ਰਹੀ ਹੈ, ਇਹਨਾਂ ਵੱਲੋਂ ਅੱਜ ਇਕੱਠੇ ਹੋ ਕੇ ਕਿਹਾ ਗਿਆ ਸੀ ਕਿ ਸਾਡੇ ਜਿਹੜੀ ਇਹ ਦਰਖਾਸਤਾਂ ਦਾ ਨਿਪਟਾਰਾ ਜਿਹੜਾ ਜਲਦੀ ਕੀਤਾ ਜਾਵੇ। ਉਹਨਾਂ ਨੂੰ ਜਿਹੜਾ ਆਸ਼ਵਾਸਨ ਦਿੱਤਾ ਗਿਆ ਕਿ ਜਲਦੀ ਇਹਨਾਂ ਦੀ ਜਿਹੜੀ ਆ ਦਰਖਾਸਤਾਂ ਦੀ ਪੜਤਾਲ ਕਰਕੇ ਜੋ ਬਣਦੀ ਕਾਰਵਾਈ ਜਿਹੜੀ ਕੀਤੀ ਜਾਵੇਗੀ ਜੀ।
ਕਹਿੰਦੇ ਵੀ ਅਜੇ ਬਾਹਰ ਬਾਜ਼ਾਰ 'ਚ ਘੁੰਮਦੇ ਨੇ, ਧਮਕੀਆਂ ਵਗੈਰਾ ਵੀ ਦਿੰਦੇ ਆ, ਉੱਤੇ ਕਾਰਵਾਈ ਕੀਤੀ ਜਾਏਗੀ ਜਾਂ ਧਮਕੀਆਂ ਦਿੰਦੇ ਆ?
ਬਿਲਕੁਲ ਜੀ, ਕਿਸੇ ਨੂੰ ਵੀ ਇਸ ਤਰ੍ਹਾਂ ਦਾ ਲਾਅ ਐਂਡ ਆਰਡਰ ਆਪਣੇ ਹੱਥ 'ਚ ਲੈਣ ਨਹੀਂ ਦਿੱਤਾ ਜਾਵੇਗਾ ਤੇ ਜਿਹੜੀ ਆ ਫੇਅਰ ਇਨਵੈਸਟੀਗੇਸ਼ਨ ਜਿਹੜੀ ਇਸ ਚੀਜ਼ ਦੀ ਜਿਹੜੀ ਕੀਤੀ ਜਾਵੇਗੀ।
ਜਿਹੜੇ ਠੱਗੀ ਮਾਰ ਕੇ ਗਏ, ਉਹਨਾਂ ਨਾਲ ਗੱਲਬਾਤ ਇਹ ਤੁਹਾਡੀ ਜਾਂ ਫੋਨ ਤੇ ਰਾਬਤਾ ਆਇਆ ਕਰਨਾ?
ਬਿਲਕੁਲ, ਉਹਨਾਂ ਦੇ ਬਿਆਨ ਵੀ ਕਲਮਬੰਦ ਕੀਤੇ ਗਏ ਆ, ਦਰਖਾਸਤਕਰਤਾ ਦੇ ਵੀ ਬਿਆਨ ਤੇ ਹੋਰ ਬਾਜ਼ਾਰ ਦੇ ਵੀ ਬਿਆਨ ਜਿਹੜੇ ਕਲਮਬੰਦ ਕੀਤੇ ਗਏ ਤੇ ਇਹਦੀ ਪੜਤਾਲ ਜਿਹੜੀ ਆ ਮੁਕੰਮਲ ਕਰਕੇ ਜਲਦੀ ਜਿਹੜੀ ਆ ਭੇਜੀ ਜਾਵੇਗੀ ਅੱਗੇ।
ਨੇ ਸਾਨੂੰ ਬਹੁਤ ਜ਼ਿਆਦਾ ਭਰੋਸਾ ਦਿੱਤਾ ਹੈ। ਉਹਨਾਂ ਕੋਲ ਰਿਪੋਰਟ ਜਿਹੜੀ ਆ ਦੋ ਕੁ ਦਿਨ ਪਹਿਲਾਂ ਹੀ ਪਹੁੰਚੀ ਆ ਸਾਰੀ ਸਾਈਨ ਹੋ ਕੇ। ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਬੇਫਿਕਰ ਹੋ ਜਾਓ, ਅੱਜ ਦੇ ਅੱਜ ਹੀ ਉਹ ਫਾਰਵਰਡ ਕਰ ਰਹੇ ਆ ਤੇ ਸਾਨੂੰ ਉਹਨਾਂ ਤੇ ਬੜਾ ਭਰੋਸਾ ਵਾ। ਇੱਕ ਆਈਪੀਐਸ ਅਫਸਰ ਹੈ ਤੇ ਸਾਨੂੰ ਨਹੀਂ ਲੱਗਦਾ ਕਿ ਸਾਡੀ ਫਾਈਲ ਅੱਜ ਰੁਕੇਗੀ ਇੱਥੇ। ਤੇ ਫਿਲਹਾਲ ਅਸੀਂ ਸਾਰੇ ਐਸਪੀ ਆਫਿਸ ਜਾ ਰਹੇ ਹਾਂ, ਐਸਪੀ ਸਾਹਿਬ ਨੂੰ ਮਿਲਣ ਜਾ ਰਹੇ ਹਾਂ ਤੇ ਉੱਥੇ ਜਾ ਕੇ ਅਸੀਂ ਬਾਕੀ ਦੀ ਐਸਪੀ ਸਾਹਿਬ ਨਾਲ ਗੱਲ ਕਰਾਂਗੇ। ਬਾਕੀ ਅਸੀਂ ਪੁਲਿਸ ਦੀ ਕਾਰਵਾਈ ਦੇ ਵਿੱਚ ਅਸੀਂ ਪੁਲਿਸ ਨੂੰ ਨਹੀਂ ਗਲਤ ਕਹਿ ਰਹੇ ਕਿ ਇਹਨਾਂ ਨੇ ਗਲਤ ਕੀਤਾ। ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜਾ ਦੂਜਾ ਧਿਰ ਸੀ ਨਾ, ਉਹ ਬਾਰ-ਬਾਰ ਪੁਲਿਸ ਨੂੰ ਕਨਫਿਊਜ਼ ਕਰਨ ਵਾਸਤੇ ਹਾਈ ਕੋਰਟ ਰਿਟਾਂ ਪਾਈ ਜਾ ਰਿਹਾ ਸੀ ਕਿ ਕਦੀ ਪੁਲਿਸ ਉਹਨਾਂ ਦਾ ਸਾਥ ਨਹੀਂ ਦੇ ਰਹੀ, ਕਦੀ ਪੁਲਿਸ ਉਹਨਾਂ ਨਾਲ ਧੱਕਾ ਕਰ ਰਹੀ। ਮਤਲਬ ਕਿ ਪੁਲਿਸ ਨੂੰ ਜ਼ਿਆਦਾ ਕਨਫਿਊਜ਼ ਕਰਨ ਵਾਸਤੇ ਉਹਨਾਂ ਨੇ ਕੇਸ ਨੂੰ ਡਿਲੇ ਕੀਤਾ ਗਿਆ ਹੈ। ਉਹ ਸਾਰੀਆਂ ਤੁਹਾਨੂੰ ਇਨਫੋਰਮੇਸ਼ਨ ਉੱਥੋਂ ਮਿਲ ਜਾਣਗੀਆਂ। ਏਸੀਪੀ ਸਾਹਿਬ ਵੱਲੋਂ ਸਾਨੂੰ ਪੂਰਾ ਭਰੋਸਾ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਅੱਜ ਦੇ ਅੱਜ ਹੀ ਸਾਰੀ ਕਾਰਵਾਈ ਕਰ ਦਿੱਤੀ ਜਾਏਗੀ। ਠੀਕ ਹੈ, ਠੀਕ ਹੈ ਜੀ। ਇਹ ਤਿੰਨ ਕੇਸ ਰਜਿਸਟਰਡ ਹੋਏ ਤੇ ਨੇ ਲੈਣ ਚਾਹੋ।
ਹਾਂਜੀ। ਜਸ਼ਨਪ੍ਰੀਤ ਸਿੰਘ ਹੈ ਜੀ, ਮੈਂ my father name Sardar Charanjit Singh. ਮੇਰੇ ਨਾਲ ਇੱਕ ਕਿਲੋ ਕਰੋੜ ਦੀ ਦੋ ਭਰਾ ਠੱਗੀ ਕਰਕੇ ਦੋ ਮਹੀਨੇ ਪਹਿਲਾਂ ਇੱਥੋਂ ਭੱਜ ਗਏ ਨੇ ਤੇ ਮੈਂ ਦੋ ਮਹੀਨੇ ਤੋਂ ਦਰਖਾਸਤ ਦਿੱਤੀ ਹੋਈ ਹੈ, ਹਜੇ ਤੱਕ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਅੱਜ ਏਸੀਪੀ ਸਾਹਿਬ ਕੋ ਆਪਾਂ ਸਾਰੇ ਜਣੇ ਇਕੱਠੇ ਹੋ ਕੇ ਆਏ ਸੀ ਕਿ ਏਸੀਪੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਿਵਾਇਆ ਕਿ ਅੱਜ ਦੋ ਤਿੰਨ ਵਜੇ ਤੱਕ ਮੈਂ ਫਾਈਲ ਅੱਗੇ ਤੋਰ ਕੇ ਉਹਨਾਂ ਤੋਂ ਸਖਤ ਤੋਂ ਸਖਤ ਕਾਰਵਾਈ ਕਰਾਂਗਾ।
ਕਿੰਨੇ ਕਿੰਨਾ ਸੋਨਾ ਲੈ ਗਏ ਸੀ ਤੁਹਾਡਾ ਜੀ?
ਠੱਗੀ ਦਾ ਸ਼ਿਕਾਰ ਕਿੱਦਾਂ ਹੋਏ ਤੁਸੀਂ, ਕਿੱਦਾਂ ਉਹਦੇ?
ਸਾਡਾ ਉਹਨਾਂ ਨਾਲ ਅ, ਕਾਰੋਬਾਰ ਮੈਂ- ਜਿੱਦਾਂ ਸਾਡਾ ਫਰੈਂਡ ਸਰਕਲ ਸੀ, ਉਹਨਾਂ ਨਾਲ ਕਾਰੋਬਾਰ ਸਾਡਾ ਲੈਣ ਦੇਣ ਸੀ, ਰੋਜ਼ ਚੱਲਦਾ ਸੀ ਤਿੰਨ ਚਾਰ ਸਾਲਾਂ ਤੋਂ। ਬਟ ਉਹਨਾਂ ਨੇ ਇਸ ਟਾਈਮ ਆ ਕੇ ਦੋ ਮਹੀਨੇ ਤੋਂ ਪਹਿਲਾਂ ਘਰੋਂ ਭੱਜ ਗਏ ਨੇ ਸਾਰੇ।
ਅੱਛਾ ਜੀ।
ਦਸ ਕਿਲੋ ਦਾ ਫਰਾਡ ਕਰਕੇ ਅ- ਇੱਕ ਸਿਮਰਨਜੀਤ ਸਿੰਘ ਤੇ ਰਮਨਦੀਪ ਸਿੰਘ, ਇਹਨਾਂ ਦਾ ਨਾਲ ਸਾਰੇ ਨਾਲ ਫਰਾਡ ਹੋਇਆ।
ਅੱਛਾ ਜੀ।
ਕਿੰਨੀ ਕੀਮਤ ਬਣਦੀ ਟੋਟਲ ਸੋਨੇ ਦੀ?
ਕਿੰਨੇ?
ਕੀਮਤ ਦੀ ਕ੍ਰੈਡਿਟ ਚੌਦਾਂ ਕਰੋੜ ਘੱਟੋ ਘੱਟ ਸਰ ਸੋਨਾ ਲੈ ਕੇ ਫਰਾਰ ਹੋਏ ਨੇ।
ਸਾਰੇ ਸਾਰੇ ਕਰੋੜ ਆ।
ਸਾਰੇ ਬਾਜ਼ਾਰ ਦਾ।
ਮੈਂ ਕਿ ਪੂਰੇ ਬਾਜ਼ਾਰ
ਇਸ ਮੁੰਡੇ ਦਾ ਇਕੱਲੇ ਦਾ ਡੇਢ ਕਰੋੜ ਆ।
ਤੁਹਾਡਾ ਕਿੰਨਾ ਜੀ?
ਮੇਰੇ ਇਕੱਲੇ ਦਾ ਡੇਢ ਕਰੋੜ ਜੀ।
ਹੁਣ ਕੀ ਆਸ਼ਵਾਸਨ ਦਵਾਇਆ ਗਿਆ ਤੁਹਾਨੂੰ?
ਉਹ ਕਹਿੰਦੇ ਨੇ ਕਿ ਫਾਈਲ ਅੱਗੇ ਤੋਰਦੇ ਨੇ। ਮੇਰਾ ਸਾਰਾ ਘਰ-ਬਾਰ ਸਾਰਾ ਵਿਕਣ ਤੇ ਆਇਆ ਹੈ। ਮੈਂ ਸਾਰਾ ਬਾਜ਼ਾਰ 'ਚ ਮੋਦਵਾਰ ਬੰਦੇ ਸਾਡੇ ਨਾਲ ਸਾਰੇ ਆਏ ਨੇ, ਐਸੋਸੀਏਸ਼ਨ ਦੇ ਸਾਰੇ ਪ੍ਰਧਾਨ ਆਏ ਸੀ, ਨਾਲ ਕੌਂਸਲਰ ਸਾਹਿਬ ਆਏ ਸੀ ਹੁਣੇ, ਉਹਨਾਂ ਨੂੰ ਸਾਰੇ ਮਿਲ ਕੇ ਹੁਣੇ ਆਏ ਆ। ਹੁਣ ਆਪਾਂ ਸਾਰੇ ਐਸਪੀ ਆਫਿਸ ਦੇ ਸ- ਅ, ਸਾਹਿਬ ਕੋਲ ਚੱਲੇ ਆ, ਉਹਨਾਂ ਕੋਲ ਕਿ ਫਾਈਲ ਅੱਗੇ ਤੋਰ ਕੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਹਾਂਜੀ, ਦੋ ਮਹੀਨੇ ਹੋ ਗਏ।
ਦੋ ਮਹੀਨੇ ਹੋ ਗਏ, ਹਾਂਜੀ ਹਾਂਜੀ।
ਠੀਕ ਹੈ।
ਕਾਰਵਾਈ ਕਿਉਂ ਨਹੀਂ ਹੋਈ ਜੀ ਹਲੇ ਤੱਕ?
ਕਾਰਵਾਈ ਪਤਾ ਨਹੀਂ ਜੀ, ਉਹਦੇ ਏਸੀਪੀ ਸਾਹਿਬ ਦੱਸਣਗੇ ਕਿਉਂ ਨਹੀਂ ਹੋਈ ਕਾਰਵਾਈ, ਕਿ ਉਹਨਾਂ ਦਾ ਇੱਕ ਫੁੱਫੜ ਹੈ ਕਿ ਜੋ ਸਬ ਇੰਸਪੈਕਟਰ, ਉਹ ਸਾਨੂੰ ਅੱਗੇ ਧਮਕੀਆਂ ਲਾਉਂਦਾ ਹੈ ਕਿ ਤੁਸੀਂ ਕਾਰਵਾਈ ਕਰਕੇ ਵਿਖਾਓ, ਕੁਛ ਨਹੀਂ ਹੋਣਾ ਤੁਹਾਡੇ ਕੋਲ।
ਉਹਨਾਂ ਦਾ ਵੀ ਇਹੀ ਕੰਮ ਸੀ, ਉਹ ਵੀ?
ਉਹਨਾਂ ਦਾ, ਹਾਂਜੀ, ਉਹਨਾਂ ਦਾ ਵੀ ਇਹੀ ਕੰਮ ਹੈ ਜੀ। ਨਹੀਂ, ਉਹ ਤਾਂ ਫੁੱਫੜ ਸਬ ਇੰਸਪੈਕਟਰ ਹੈਗਾ ਆ। ਜਿਹੜੇ ਦੋ ਮੁੰਡੇ ਆ, ਉਹਨਾਂ ਦਾ ਸੋਨੇ ਦਾ ਕੰਮ ਹੈ। ਉਹ ਫੁੱਫੜ ਨਾਲ ਉਹ ਸਾਨੂੰ ਉਲਟੀਆਂ ਧਮਕੀਆਂ ਲਾਉਂਦੇ ਆ, ਤੁਹਾਨੂੰ ਗੋਲੀਆਂ ਮਾਰ ਦੇਣੀਆਂ, ਤੁਹਾਨੂੰ ਇਹ ਕਰ ਦੇਣਾ, ਤੁਹਾਨੂੰ ਉਹ ਕਰ ਦੇਣਾ, ਉਲਟਾ ਨੂੰ ਹਰਾਸਮੈਂਟ ਕਰਦੇ ਆ। ਹਾਂਜੀ, ਹਰਾਸਮੈਂਟ ਕਰਦੇ ਉਲਟਾ ਨੂੰ।
ਠੀਕ ਹੈ।
ਉਹ ਸਾਹਿਲ ਤੇ ਮੋਹਿਤ ਜ਼ਿੰਮੇਵਾਰ ਹੋਣਗੇ ਜੀ।
ਇੱਕ ਸਰ ਸਾਨੂੰ ਮੈਸੇਜ ਕਰਨ ਦੇ ਆ ਕਿ ਤੁਹਾਡੀ ਦਸ ਸਾਰਿਆਂ ਦੀ ਦਸ ਕਿਲੋ ਦੀ।
ਕੀ ਨਾ ਮਾਮਲਾ, ਕੀ ਮਾਮਲਾ?
ਇਹ ਜੀ ਇੱਥੋਂ ਅ, ਲਗਭਗ ਮਹੀਨਾ ਡੇਢ ਮਹੀਨਾ ਪਹਿਲਾਂ ਦੋ ਭਰਾ ਜਿਹੜੇ ਸੀ ਅਮਨਦੀਪ ਸਿੰਘ ਤੇ ਮਨਦੀਪ ਸਿੰਘ, ਅ, ਉਹਨਾਂ ਦੇ ਖਿਲਾਫ ਕੁਝ ਕੰਪਲੇਂਟ ਸਾਨੂੰ ਮਿਲੀਆਂ ਸੀ। ਇਹ ਬਾਜ਼ਾਰ ਦੇ ਵਿੱਚੋਂ ਕਾਫੀ ਸੁਨਿਆਰਿਆਂ ਨਾਲ ਜਿਹੜਾ ਸੋਨੇ ਦੀ ਠੱਗੀ ਮਾਰ ਕੇ ਜਿਹੜੇ ਆ ਫਰਾਰ ਹੋ ਗਏ ਨੇ, ਜਿਹਦੇ ਸੰਬੰਧ 'ਚ ਇਹਨਾਂ ਨੇ ਕਮਿਸ਼ਨਰ ਆਫ ਪੁਲਿਸ Amritsar ਜੀ ਨੂੰ ਕੰਪਲੇਂਟ ਮੂਵ ਕੀਤੀਆਂ ਸੀ, ਜੋ ਸਾਰੀਆਂ ਕੰਪਲੇਂਟਾਂ ਦੀ ਪੜਤਾਲ ਜਿਹੜੀ ਆ ਸਾਡੇ ਵੱਲੋਂ ਕੀਤੀ ਜਾ ਰਹੀ ਹੈ।
ਤੇ ਸਰ, ਕੀ ਇਹ ਜਿਹੜੇ ਦੋਵੇਂ ਬੰਦੇ ਦੋਸ਼ੀ ਪਾਏ ਗਏ ਉਹਦੇ?
ਜੀ, ਇਹ ਪ- ਇਹਦੀ ਜਿਹੜੀ ਪੜਤਾਲ ਜਿਹੜੀ ਕੀਤੀ ਜਾ ਰਹੀ ਹੈ, ਇਹਨਾਂ ਵੱਲੋਂ ਅੱਜ ਇਕੱਠੇ ਹੋ ਕੇ ਕਿਹਾ ਗਿਆ ਸੀ ਕਿ ਸਾਡੇ ਜਿਹੜੀ ਇਹ ਦਰਖਾਸਤਾਂ ਦਾ ਨਿਪਟਾਰਾ ਜਿਹੜਾ ਜਲਦੀ ਕੀਤਾ ਜਾਵੇ। ਉਹਨਾਂ ਨੂੰ ਜਿਹੜਾ ਆਸ਼ਵਾਸਨ ਦਿੱਤਾ ਗਿਆ ਕਿ ਜਲਦੀ ਇਹਨਾਂ ਦੀ ਜਿਹੜੀ ਆ ਦਰਖਾਸਤਾਂ ਦੀ ਪੜਤਾਲ ਕਰਕੇ ਜੋ ਬਣਦੀ ਕਾਰਵਾਈ ਜਿਹੜੀ ਕੀਤੀ ਜਾਵੇਗੀ ਜੀ।
ਕਹਿੰਦੇ ਵੀ ਅਜੇ ਬਾਹਰ ਬਾਜ਼ਾਰ 'ਚ ਘੁੰਮਦੇ ਨੇ, ਧਮਕੀਆਂ ਵਗੈਰਾ ਵੀ ਦਿੰਦੇ ਆ, ਉੱਤੇ ਕਾਰਵਾਈ ਕੀਤੀ ਜਾਏਗੀ ਜਾਂ ਧਮਕੀਆਂ ਦਿੰਦੇ ਆ?
ਬਿਲਕੁਲ ਜੀ, ਕਿਸੇ ਨੂੰ ਵੀ ਇਸ ਤਰ੍ਹਾਂ ਦਾ ਲਾਅ ਐਂਡ ਆਰਡਰ ਆਪਣੇ ਹੱਥ 'ਚ ਲੈਣ ਨਹੀਂ ਦਿੱਤਾ ਜਾਵੇਗਾ ਤੇ ਜਿਹੜੀ ਆ ਫੇਅਰ ਇਨਵੈਸਟੀਗੇਸ਼ਨ ਜਿਹੜੀ ਇਸ ਚੀਜ਼ ਦੀ ਜਿਹੜੀ ਕੀਤੀ ਜਾਵੇਗੀ।
ਜਿਹੜੇ ਠੱਗੀ ਮਾਰ ਕੇ ਗਏ, ਉਹਨਾਂ ਨਾਲ ਗੱਲਬਾਤ ਇਹ ਤੁਹਾਡੀ ਜਾਂ ਫੋਨ ਤੇ ਰਾਬਤਾ ਆਇਆ ਕਰਨਾ?
ਬਿਲਕੁਲ, ਉਹਨਾਂ ਦੇ ਬਿਆਨ ਵੀ ਕਲਮਬੰਦ ਕੀਤੇ ਗਏ ਆ, ਦਰਖਾਸਤਕਰਤਾ ਦੇ ਵੀ ਬਿਆਨ ਤੇ ਹੋਰ ਬਾਜ਼ਾਰ ਦੇ ਵੀ ਬਿਆਨ ਜਿਹੜੇ ਕਲਮਬੰਦ ਕੀਤੇ ਗਏ ਤੇ ਇਹਦੀ ਪੜਤਾਲ ਜਿਹੜੀ ਆ ਮੁਕੰਮਲ ਕਰਕੇ ਜਲਦੀ ਜਿਹੜੀ ਆ ਭੇਜੀ ਜਾਵੇਗੀ ਅੱਗੇ।
ਠੀਕ ਹੈ।